ਕਿਹੜੀ ਹੈ, ਮਾਇਆਪਤੀ ਕਿਹੜਾ ਹੈ, ਕਿਹੜਾ ਸਦੀਵੀ ਰਹਿਣ ਵਾਲਾ ਹੈ, ਕਿਹੜੀ ਚੀਜ਼ ਖਤਮ ਹੋਣ ਵਾਲੀ ਹੈ, ਕਿਹੜੀ ਚੀਜ਼ ਹੈ ਜਿਸ ਦੇ ਵਿੱਚ ਪਰਿਵਰਤਨ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ, ਜਨਮ ਤੋਂ ਲੈ ਕੇ ਮਰਨ ਤੱਕ ਹਰ ਇੱਕ ਦੇ ਵਿੱਚ ਤਬਦੀਲੀ। ਪਵਿੱਤਰ ਗ੍ਰੰਥ ਗਵਾਹੀ ਭਰਦੇ ਨੇ, ਆਦ ਸੱਚ ਜੁਗਾਦ ਸੱਚ। ਜੁੜ ਜਾ ਜੋ ਜੁਗਾਂ ਜੁਗਾਂ ਤੋਂ ਸੱਚ ਹੈ, ਤੇਰੀ ਆਤਮਾ ਦਾ ਪਾਰ ਉਤਾਰਾ ਹੋ ਜਾਏਗਾ, ਤੇਰਾ ਇਸ ਜਨਮ ਦੇ ਵਿੱਚ ਆਣਾ ਸਫਲ ਹੋ ਜਾਵੇਗਾ। ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਨਾਮ ਦਾ ਸਿਮਰਨ ਕਰ ਲੈ, ਨਾਮ ਨੂੰ ਜਾਣ ਲੈ, ਨਿਰੰਕਾਰੀ ਹੋ ਜਾਏਗਾ। ਫਿਰ ਇਸ ਦੇ ਨਾਲ ਸਿਮਰਨ ਕਰਨਾ, ਇਸ ਦੀ ਭਗਤੀ ਕਰਨੀ, ਇਸ ਦੇ ਨਾਲ ਜੁੜ ਜਾਣਾ, ਸੇਵਾ ਸਿਮਰਨ ਸਤਸੰਗ ਕਰਦੇ ਚਲੇ ਜਾਣਾ, ਇਹ ਜੁਗਾਂ ਜੁਗਾਂ ਤੋਂ ਇਹੀ ਰਿਹਾ ਹੈ। ਇਸ ਬੰਦੇ ਦੇ ਰੂਪ ਦੇ ਵਿੱਚ ਆਂਦਾ ਹੈ, ਅਲੱਗ-ਅਲੱਗ ਰੂਪਾਂ ਦੇ ਵਿੱਚ ਆਂਦਾ ਹੈ। ਮੀਰਾ ਜੀ ਜਨਮ ਤੋਂ ਹੀ ਸ਼੍ਰੀ ਕ੍ਰਿਸ਼ਨ ਜੀ ਦੀ ਮਹਾਤਮਾ ਕਹਿ ਰਹੇ ਨੇ, ਪ੍ਰਭੂ ਕੋ ਜੋ ਜਾਣੇ ਹੈ ਉਸਕੀ ਬਾਤ ਕੋ ਬੰਦੇ ਮਾਨ ਜਰਾ। ਉਸਨੂੰ ਜਾਣ ਲੈ ਜੋ ਪ੍ਰਭੂ ਕੋ ਜਾਣਿਆ ਹੈ, ਉਸਨੂੰ ਜਾਣ ਲੈ। ਕਿਹ ਅਵਤਾਰੇ ਘਟ ਘਟ ਵਾਸੀ ਰਮੇ ਰਾਮ ਕੋ ਜਾਣ ਜਰਾ। ਕਣ ਕਣ ਵਾਸੀ ਰਮੇ ਰਾਮ ਨੂੰ ਜਾਣ ਲੈ, ਫਿਰ ਤੇਰਾ ਜੀਵਨ ਸਫਲ ਹੈ, ਫਿਰ ਹਰ ਵੇਲੇ ਤੇਰੇ ਨਾਲ ਹੈ। ਸਤਿਗੁਰ ਮੈਨੂੰ ਚਰਨੀ ਲਾਇਆ, ਭਰਮ ਭੁਲੇਖਾ ਸਭ ਗਵਾਏ। ਖਾਲੀ ਨਹੀਂ ਹੈ, ਇਹੀ ਆਵਾਜ਼ਾਂ ਦਿੱਤੀਆਂ ਜਾ ਰਹੀਆਂ ਹਨ। ਸੰਤਨ ਕੇ ਮਨ ਰਹਿਤ ਹੈ ਸਭ ਕੇ ਹਿੱਤ ਕੀ ਬਾਤ, ਘਟ ਘਟ ਦੇਖੇ ਅਲਗ ਕੋ ਪੁੱਛੇ ਜਾਤ ਨਾ ਪਾਤ। ਕਰੋ ਬਿਨਤੀ ਸੁਣ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ। ਉਨੀ ਦੇਰ ਤੱਕ ਕੀਤਾ ਜਾ ਸਕਦਾ ਹੈ, ਬਾਅਦ ਵਿੱਚ ਇਹ ਫਿਰ ਚੁਰਾਸੀ ਤਿਆਰ ਹੈ। ਅਸੀਂ ਇਹ ਸੋਚਣਾ ਹੈ, ਇਸ ਦੇ ਮੁੱਲ ਪਾਣਾ ਹੈ। ਇਹੀ ਸਮਾਗਮ ਕਰਾਉਣ ਦਾ ਇਹੀ ਮਤਲਬ ਹੈ ਕਿ ਮਾਨਵਤਾ ਨੂੰ ਆਵਾਜ਼ ਦਿੱਤੀ ਜਾਏ, ਮਾਨਵ ਸਰੀਰ ਦੇ ਵਿੱਚ ਆ ਕੇ ਇਸਦਾ ਜੋ ਕਰਮ ਹੈ ਉਹ ਪੂਰਾ ਕਰ ਲਿਆ ਜਾਵੇ। ਇਹੀ ਸੱਚੇ ਪਾਤਸ਼ਾਹ ਦੀਨ ਦਿਆਲ ਦੋ ਜਹਾਂ ਦੇ ਮਾਲਕ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ, ਆਪ ਜੀ ਦੇ ਚਰਨਾਂ 'ਚ ਬੇਨਤੀ ਹੈ, ਆਪ ਕਰਨ ਕਰਾਵਣ ਹਾਰ ਹੋ, ਸਭ ਕੁਝ ਕਰ ਸਕਦੇ ਹੋ। ਇਸ ਬ੍ਰਹਮ ਦੀ ਦਾਤ ਤੋਂ ਕੋਈ ਵਾਂਝਾ ਨਾ ਰਹਿ ਜਾਵੇ, ਐਸੀ ਕਿਰਪਾ ਕਰ ਦਿਓ, ਐਸੀ ਹਵਾ ਚਲਾ ਦਿਓ।
ਭਾਵ ਐਸੇ ਮਹਾਤਮਾ ਰੱਖ ਰਹੇ ਸੀ। ਉਹ ਦਾਸ ਜਿਵੇਂ ਨਿਵੇਦਨ ਕਰ ਚੁੱਕੇ ਆਦਰਨੀय ਮਹਾਤਮਾ ਲੱਖਾ ਸਿੰਘ ਜੀ ਦੀ ਨੇ ਤੇ ਮਹਾਤਮਾ।
ਸਤਸੰਗ ਦੀਆਂ ਘੜੀਆਂ, ਇਹ ਸਤਸੰਗ ਦਾ ਆਨੰਦ ਪ੍ਰਾਪਤ ਹੋ ਰਿਹਾ ਹੈ। ਸ਼ੁਕਰਾਨਾ ਸਤਿਗੁਰੂ ਮਾਤਾ ਜੀ ਦਾ ਜਿਨ੍ਹਾਂ ਇਹ ਸਮਾਂ ਬਖਸ਼ਿਆ, ਇਸ ਸੰਤ ਸਮਾਗਮ ਵਿੱਚ ਲੈ ਕੇ ਆਏ। ਤੋ ਰਚਨਾ ਹੈ ਪਿਆਰੀ ਸਤਸੰਗਤ, ਭੈਣਾਂ ਵੀ ਗਾਉਂਦੀਆਂ ਨੇ ਪਿਆਰੀ ਸਤਸੰਗਤ ਜੀ ਕਿ ਮੇਰੇ ਸਤਿਗੁਰਾਂ ਜਹਾਜ਼ ਬਣਾਇਆ ਤੇ ਆਜੋ ਜਿੰਨੇ ਪਾਰ ਲੰਘਣਾ। ਉਹ ਪਿਆਰੀ ਸਤਸੰਗਤ ਜੀ, ਉਹ ਇਸੇ ਤਰ੍ਹਾਂ ਦੀ ਰਚਨਾ ਦੱਸ ਕਰਨ ਜਾ ਰਿਹਾ ਹੈ। ਆ।
ਜਿਨ੍ਹਾਂ ਸਤਿਗੁਰੂ ਦੇ ਬਚਨੇ ਮੰਨੇ ਤੇ ਉਹ ਗੱਲਾਂ ਨਹੀਂ ਕਰਨ ਸੰਸਾਰ ਦੀਆਂ। ਜਿਹਨਾਂ ਜਿਹੜੇ ਸਤਿਗੁਰੂ ਦੇ ਹੋ ਜਾਂਦੇ ਆ, ਜਿਨ੍ਹਾਂ ਸਤਿਗੁਰੂ ਦੇ ਬਚਨ ਮੰਨੇ ਉਹ ਗੱਲਾਂ ਨਹੀਂ ਕਰਨ ਸੰਸਾਰ ਦੀਆਂ। ਜਿਨ੍ਹਾਂ ਸਤਿਗੁਰੂ।
Come from, who we are. Sat Sangat Ji, simple science logic that energy can neither be created nor be destroyed, but it can only be transformed from one form to another form. And Sat Sangat Ji, that's what Sadguru Mata Sudiksha Ji Maharaj and Nirankari Raj Pita Ji were trying. They were trying.
ਕਾਮਨਾ ਯਾਚਨਾ ਕਿ ਅੱਗੇ ਤੋਂ ਹੋਰ ਵੀ ਸਤਸੰਗ ਵਧੇਰੇ ਸਤਸੰਗ ਮਿਹਨਤ ਨਾਲ, ਹਿੰਮਤ ਨਾਲ ਇਹ ਸਤਸੰਗ ਸਮਾਗਮ ਕਰਾਉਂਦੇ ਰਹਿਣ। ਸਤਿਗੁਰੂ ਮਾਤਾ ਸੁਦੀਕਸ਼ਾ ਸਵਿੰਦਰ ਹਰਦੇਵ ਜੀ ਮਹਾਰਾਜ ਕੀ ਜੈ। ਤੋ ਸਤਸੰਗ ਦਾਸ ਜਿਵੇਂ ਨਿਵੇਦਨ ਕਰ ਚੁੱਕੇ ਕਿ ਮਹਾਤਮਾ ਮਨਜੀਤ ਜੀ ਤਲਵੰਡੀ ਤੋਂ ਆਏ ਮਹਾਤਮਾ ਇਹ ਸਤਸੰਗ ਗੀਤ ਰੂਪ ਚ ਸਤਸੰਗ ਆਪਣੇ ਭਾਵ ਰੱਖਣਗੇ। ਔਰ ਇਹਨਾਂ ਤੋਂ ਬਾਅਦ ਭਾਈ ਸਾਹਿਬ ਸੁਖਵਿੰਦਰ ਸ਼ੀਰਾ ਜੀ ਅੰਮ੍ਰਿਤਸਰ ਚੋਂ ਆਏ ਮਹਾਤਮਾ, ਇਹ ਮਹਾਤਮਾ ਵੀ ਤਿਆਰ ਰਹਿਣਗੇ ਜੀ। ਜੀ।
ਸਤਸੰਗ ਜੀ ਪਿਆਰ ਸੇ ਬੋਲਣਾ ਧੰਨ ਨਿਰੰਕਾਰ ਜੀ। ਸਤਸੰਗ ਦੀ ਰਚਨਾ ਹੈ, ਆਸ਼ਾ ਹੈ ਪ੍ਰਵਾਨ ਕਰੋ। ਕੀ ਦਮ ਦਾ ਭਰੋਸਾ ਯਾਰ, ਦਮ ਆਵੇ ਨਾ ਆਵੇ। ਕੀ ਦਮ ਦਾ ਭਰੋਸਾ ਯਾਰ, ਦਮ ਆਵੇ ਨਾ ਆਵੇ। ਛੱਡ ਝਗੜੇ ਕਰੀਏ ਪਿਆਰ ਯਾਰ, ਦਮ ਆਵੇ ਨਾ ਆਵੇ। ਕੀ ਦਮ ਦਾ ਭਰੋਸਾ ਯਾਰ, ਦਮ ਆਵੇ ਨਾ। ਦੁੱਖਾਂ ਵਾਲੇ ਸ਼ੋਅ ਵਿੱਚੋਂ ਜ਼ਿੰਦਗੀ ਨੂੰ ਤਾਰ ਲੈ, ਚਾਰ ਦਿਨ ਜ਼ਿੰਦਗੀ ਦੇ ਹੱਸ ਕੇ ਗੁਜ਼ਾਰ ਲੈ। ਦੁੱਖਾਂ ਵਾਲੇ ਸ਼ੋਅ ਵਿੱਚੋਂ ਜ਼ਿੰਦਗੀ ਨੂੰ ਤਾਰ ਲੈ, ਚਾਰ ਦਿਨ ਜ਼ਿੰਦਗੀ ਦੇ।
मेरे उस परमेश्वर के घर का पता करो और धर्म की पहचान करो। और कोई भी मेरे वसीले ਤੋਂ ਬਿਨਾਂ ਮੇਰੇ ਪਰਮੇਸ਼ਵਰ ਨੂੰ ਨਹੀਂ ਜਾਣ ਸਕਦਾ, क्योंकि मैं खुदा का दरवाजा हूँ।
ਲੈਣਾ ਚਾਹੁੰਦੇ ਕਿ ਆਵਾਜ਼ ਦੇ ਰਹੇ ਸੀ, ਅਸੀਂ ਸੁਣਿਆ ਅਣਸੁਣਿਆ ਕਰ ਦਿੱਤਾ। ਦਾਤਾਰ ਐਸੀ ਕਿਰਪਾ ਕਰੇ। ਫਿਰ ਇਹ ਜਾਣ ਕੇ ਤੁਸੀਂ ਗੱਲ ਜ਼ਰੂਰ ਕਹੋਗੇ कि किस्मत में हो ना अगर तो कोई आ नहीं सकता, आ जाए तो इस बज़म से फिर वापस जा नहीं सकता। प्यार से बोलो।
ਇੱਕ ਤੂੰ ਹੀ ਨਿਰੰਕਾਰ, ਇੱਕ ਤੂੰ ਹੀ ਨਿਰੰਕਾਰ, ਮੈਂ ਹਾਂ ਸਦਾ ਭੁੱਲਣਹਾਰ, ਮੈਂ ਹਾਂ ਸਦਾ ਭੁੱਲਣਹਾਰ, ਤੂੰ ਹੈ ਦਾਤਾ ਬਖਸ਼ਣਹਾਰ, ਤੂੰ ਹੈ ਦਾਤਾ ਬਖਸ਼ਣਹਾਰ, ਮੇਰੇ ਅਵਗੁਣ ਨਾ ਚਿਤਾਰ, ਮੇਰੇ ਅਵਗੁਣ ਨਾ ਚਿਤਾਰ, ਤੂੰ ਹੀ ਨਿਰੰਕਾਰ, ਇੱਕ ਤੂੰ ਹੀ ਨਿਰੰਕਾਰ, ਇੱਕ ਤੂੰ ਹੀ ਨਿਰੰਕਾਰ, ਇੱਕ ਤੂੰ ਹੀ ਨਿਰੰਕਾਰ, ਤੇਰਾ ਰੂਪ ਏ ਸੰਸਾਰ, ਸਭ ਦਾ ਭਲਾ ਕਰੋ ਕਰਤਾਰ, ਸਭ ਦਾ ਭਲਾ। ਮੇਰੀ ਮੰਗ ਗਏ ਦਾਤਾਰ, ਮੇਰੀ ਮੰਗ।
ਅੱਜ ਅਸੀਂ ਠੱਠੀ ਫਰੀਦਪੁਰ ਪਿੰਡ, ਜਿਹੜਾ ਕਿ ਬਾਰਡਰ ਏਰੀਆ ਵਿੱਚ ਪੈਂਦਾ, ਅੱਜ ਸਾਡੇ ਵਿੱਚ ਸੰਤ ਨਿਰੰਕਾਰੀ ਮਿਸ਼ਨ ਦੇ ਵਿੱਚੋਂ ਜ਼ੋਨਲ ਇੰਚਾਰਜ ਜੀ ਰਕੇਸ਼ ਸੇਠੀ ਜੀ ਅੱਜ ਬੱਚ- ਅੱਜ ਉਹਨਾਂ ਨਾਲ ਆ ਕੇ ਗੱਲਬਾਤ ਕਰਦੇ ਹਾਂ ਕਿ ਅੱਜ ਸਾਡੀ ਇਸ ਬੈ- ਬੈਕਵਰਡ ਏਰੀਆ ਨੂੰ ਕੀ ਮਤਲਬ ਦੇਣ ਦੇ ਰਹੇ ਆ। ਧੰਨਵਾਦ।
ਧੰਨ ਕਰ ਜੀ।
ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਸਾਡੇ ਇੱਥੇ ਇਲਾਕੇ ਵਾਸੀਆਂ ਨੂੰ?
ਬਹੁਤ ਹੀ ਅੱਛਾ ਉਪਰਾਲਾ ਠੱਠੀ ਔਰ ਫਰੀਦਪੁਰ ਦੇ ਜੋ ਚਪਕਰਾ ਬ੍ਰਾਂਚ ਦੇ ਅੰਤਰਗਤ ਪਿੰਡ ਆਉਂਦੇ ਹਨ ਔਰ ਬੜੇ ਉਤਸ਼ਾਹ ਦੇ ਨਾਲ ਆਪ ਜੀ ਦੇਖ ਰਹੇ ਹੋ ਕਿਤਨਾ ਵਿਸ਼ਾਲ ਸਮਾਗਮ, ਇੱਕਦਮ well managed, well disciplined, well organized। ਪਿੱਛੇ ਮਕਸਦ ਇੱਕੋ ਹੀ ਹੈ ਕਿ ਇੱਕ ਕੋ ਜਾਨੋ, ਇੱਕ ਕੋ ਮਾਨੋ ਔਰ ਇੱਕ ਹੋ ਜਾਓ। ਇੱਕ ਕੌਣ ਹੈ? ਪਰਮਾਤਮਾ ਇੱਕ ਹੀ ਹੈ, ਕੋਈ ਦੋ, ਚਾਰ, ਪੰਜ, ਦਸ ਵੀ ਨਹੀਂ ਹਨ। ਦੁਨੀਆ ਮੰਨਦੀ ਹੈ ਕਿ ਗੋਡ, ਕਹਿੰਦੀ ਜ਼ਰੂਰ ਹੈ ਕਿ ਗੋਡ is one, ਲੇਕਿਨ ਮੰਨਦੀ ਨਹੀਂ ਹੈ ਕਿ ਗੋਡ is one. ਇੱਥੇ ਪ੍ਰਭੂ ਪਰਮਾਤਮਾ ਦੀ ਪਛਾਣ ਕਰਾ ਕੇ, ਇਹਨੂੰ ਜਾਣ ਕੇ ਇਹ ਸਮਝ ਆ ਜਾਂਦੀ ਹੈ ਕਿ ਪਰਮਾਤਮਾ ਵਾਸਤਵਿਕਤਾ ਦੇ ਵਿੱਚ ਇੱਕ ਹੀ ਹੈ। ਇੱਕੋ ਸਿਮਰੋ ਨਾਨਕਾ ਜੋ ਜਲ ਥਲ ਰਿਆ ਸਮਾਏ, ਦੂਜਾ ਕਾਹੇ ਸਿਮਰੀਏ ਜੋ ਜੰਮੇ ਤੇ ਮਰ ਜਾਏ। ਇਹ ਪ੍ਰਭੂ ਪਰਮਾਤਮਾ ਜੋ ਇੱਕ ਹੀ ਹੈ, ਜਿਸ ਤੋਂ ਪਰਮ ਸੱਤਾ, ਜਿਸ ਦਾ ਵਾਸ ਸਰਵ ਵਿਆਪਕ ਹੈ।
ਜੋ ਚੇਂਜੇਬਲ ਨਹੀਂ ਹੈ, ਜੋ ਫਾਰਮ ਦੇ ਵਿੱਚ ਨਹੀਂ ਹੈ, ਫਾਰਮਲੈਸ ਹੈ। ਐਸੇ ਪ੍ਰਭੂ ਪਰਮਾਤਮਾ ਦੀ ਪਛਾਣ ਕੀਤੀ ਜਾ ਸਕਦੀ ਹੈ ਔਰ ਇਹਨੂੰ ਜਾਣ ਕੇ ਅਸੀਂ ਆਵਾਗਮਨ ਦੇ ਚੱਕਰ ਤੋਂ ਛੁਟਕਾਰਾ ਪਾ ਲੈਂਦੇ ਹਾਂ ਔਰ ਜਿੰਦੇ ਜੀ ਇੱਕ ਆਨੰਦ ਦੀ ਅਵਸਥਾ, ਸਕੂਨ ਦੀ ਅਵਸਥਾ, ਸਹਿਜਤਾ ਦੀ ਅਵਸਥਾ ਦੇ ਵਿੱਚ ਆ ਜਾਂਦੇ ਹਾਂ, ਜਿੱਥੇ ਕੋਈ ਭੇਦਭਾਵ, ਕੋਈ ਰੰਗ ਨਸਲ ਦਾ ਭੇਦਭਾਵ, ਕੋਈ ਜਾਤੀ ਪਾਤੀ ਦਾ ਭੇਦਭਾਵ, ਕੋਈ ਡਾਈਟ ਜਾਂ ਕੋਈ ਵੀ ਭਾਸ਼ਾ ਦਾ ਭੇਦਭਾਵ ਜਾਂ ਧਰਮ ਦਾ ਭੇਦਭਾਵ ਨਹੀਂ ਹੁੰਦਾ, ਬਲਕਿ ਉੱਥੇ ਸਾਰਾ ਸੰਸਾਰ ਇੱਕ ਹੀ ਪਰਿਵਾਰ ਨਜ਼ਰ ਆਉਂਦਾ ਹੈ। ਭਗਵਾਨ ਕ੍ਰਿਸ਼ਨ ਜੀ ਦੀ ਉਹ ਗੱਲ ਕਿ ਵਸੁਧੇਵ ਸ ਕੁਟੁੰਬਕਮ, ਸਾਰਾ ਸੰਸਾਰ ਇੱਕ ਪਰਿਵਾਰ। ਪਿੱਛੇ ਹੀ ਸਾਡੇ ਦੇਸ਼ ਦੇ ਮਾਨਨੀय ਪ੍ਰਧਾਨ ਮੰਤਰੀ ਜੀ ਨੇ ਜੀ ਟਵੰਟੀ 'ਚ ਮੈਸੇਜ ਦਿੱਤਾ, ਵਨ ਅਰਥ ਵਨ ਫੈਮਿਲੀ। ਅੱਜ ਸਤਿਗੁਰੂ ਮਾਤਾ ਜੀ ਵਾਸਤਵਿਕਤਾ 'ਚ ਇਹ ਬ੍ਰਹਮ ਗਿਆਨ ਦੇ ਕੇ ਸਾਨੂੰ ਦੱਸ ਰਹੇ ਹਨ, ਅਸੀਂ ਇੱਕ ਪਰਮ ਪਿਤਾ ਦੀ ਸੰਤਾਨ ਹਾਂ ਔਰ ਅਸੀਂ ਸਾਰੇ ਹੀ ਇੱਕ ਹਾਂ, ਆਪਸ ਦੇ ਵਿੱਚ ਸਾਰੇ ਹੀ ਭੈਣ ਭਰਾ ਹਾਂ। ਇਹ ਪਹਿਲਾ ਸਬਕ ਕਿਤਾਬੇ ਹਿਦਾ ਕਾ, ਮਖਲੂਕ ਸਾਰੀ ਕੁਣਬਾ ਖੁਦਾ ਕਾ। ਧੰਨਵਾਦ।
ਸਾਡੇ ਇਸ ਇਲਾਕੇ ਦੇ ਨੌਜਵਾਨ ਨੂੰ ਕੀ ਮਤਲਬ ਸੰਦੇਸ਼ ਦੇਣਾ ਚਾਹੁੰਦੇ?
ਮੈਂ ਨੌਜਵਾਨਾਂ ਨੂੰ ਇਹੀ ਸੰਦੇਸ਼ ਦੇਵਾਂਗਾ ਕਿ ਆਪ ਜੀ ਖੂਬ ਪੜ੍ਹਾਈਆਂ ਲਿਖਾਈਆਂ ਕਰੋ, ਆਪਣੇ ਪਰਿਵਾਰ ਦੀ ਸੰਭਾਲ ਕਰੋ ਔਰ ਇਹ ਸਾਰੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਹੋਇਆਂ ਇਹ ਨਸ਼ਿਆਂ ਤੋਂ ਵੀ ਫਰੀ ਰਹਿਣਾ ਹੈ, ਕਿਉਂਕਿ ਸਤਿਗੁਰ ਮਾਤਾ ਜੀ ਦਾ ਸੰਦੇਸ਼, ਨਸ਼ਾ ਚਾਹੇ ਪਦਾਰਥ ਦਾ ਹੋਏ ਚਾਹੇ ਤਾਕਤ ਦਾ, ਦੋਨੋਂ ਹੀ ਹਾਨੀਕਾਰਕ ਹੈ। ਔਰ ਇਸ ਮਿਸ਼ਨ ਦੇ ਵਿੱਚ ਜੋ ਆ ਜਾਂਦਾ ਹੈ, ਫਿਰ ਉਹ ਨਸ਼ਾ ਤੋਂ ਮੁਕਤੀ ਹਾਸਲ ਕਰ ਲੈਂਦਾ ਹੈ। ਉਹ ਨਾ ਪਦਾਰਥ ਦਾ ਨਸ਼ਾ ਕਰਦਾ ਹੈ, ਨਾ ਹੀ ਤਾਕਤ ਦਾ ਨਸ਼ਾ ਕਰਦਾ, ਕਿਉਂਕਿ ਉਹਨੂੰ ਪਤਾ ਚੱਲ ਜਾਂਦਾ ਹੈ ਕਿ ਇੱਕ ਹੀ ਪਰਮਾਤਮਾ ਹੈ ਜੋ ਸਭ ਦਾ ਰਚਯਿਤਾ ਹੈ, ਕਰਤਾ ਪੁਰਖ ਹੈ। ਆਪਣੇ ਆਪ ਨੂੰ ਅਕਰਤਾ ਮੰਨ ਲੈਂਦਾ, ਉਹਦੇ 'ਚ ਤਾਕਤ ਦਾ ਨਸ਼ਾ ਹੀ ਨਹੀਂ ਰਹਿੰਦਾ ਤੇ ਉਹ ਨਾਲ ਪ੍ਰਣ ਕਰ ਲੈਂਦਾ ਕਿ ਮੈਂ ਗੁਰੂ ਦੇ ਬਚਨ ਨੂੰ ਮੰਨਣਾ। ਇਸ ਕਰਕੇ ਨਿਰੰਕਾਰੀ ਮਿਸ਼ਨ ਇੱਕ ਪੂਰੀ ਤਰ੍ਹਾਂ ਡਰੱਗ ਫੀ ਫਰੀ ਸੁਸਾਇਟੀ ਦੇ ਰਿਹਾ ਹੈ ਸਮਾਜ ਨੂੰ, ਜੋ ਕਿ ਪਿਆਰ ਕਰਨ ਵਾਲਾ ਇੱਕ ਨੌਜਵਾਨ, ਜੋ ਅੱਗੇ ਵਧਣ ਵਾਲਾ, ਉਸਾਰੂ ਸੋਚ ਰੱਖਣ ਵਾਲਾ ਔਰ ਸਮਾਜ ਨੂੰ ਵੀ ਉਸਾਰੂ ਪਾਸੇ ਲੈ ਕੇ ਜਾਣ ਵਾਲਾ।
ਧੰਨਵਾਦ ਜੀ ਬਹੁਤ ਬਹੁਤ।